ਮੈਂ Doctor Satinderjit Kaur Buttar, state awardee, lecturer Punjabi, ਸਰਕਾਰੀ ਕੰਨਿਆ senior secondary smart school, camp Batala, ਜ਼ਿਲ੍ਹਾ ਗੁਰਦਾਸਪੁਰ ਵੱਲੋਂ ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰਪੂਰ ਸਤਿ ਸ੍ਰੀ ਅਕਾਲ। ਅੱਜ ਅਸੀਂ ਇੱਕ ਅਜਿਹੀ ਕਵਿੱਤਰੀ ਦੀ ਕਵਿਤਾ ਲੈ ਕੇ ਆਏ ਹਾਂ, ਅੰਮ੍ਰਿਤਾ ਪ੍ਰੀਤਮ ਜੀ ਦੀ, ਜਿਸ ਨੇ ਕਿ ਹਰ ਤਰ੍ਹਾਂ ਦੇ ਦਰਦ ਨੂੰ ਆਪਣੀ ਰੂਹ ਦੇ ਨਾਲ ਹੰਢਾਇਆ ਤੇ ਫਿਰ ਉਹਨੂੰ ਰਚਨਾ ਦੇ ਵਿੱਚ ਬਿਆਨ ਕੀਤਾ। ਅੱਠਵੀਂ ਜਮਾਤ ਵਿਚਲੀ ਉਹਨਾਂ ਦੀ ਕਵਿਤਾ ਵਾ ਅੰਮੜੀ ਦਾ ਵਿਹੜਾ। ਇਸ ਅੰਮੜੀ ਦੇ ਵਿਹੜੇ ਵਿੱਚ ਆ ਯਾਦਾਂ ਵਾਲੇ ਸਾਹ ਤੇ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ ਵਰਗੇ ਜਜ਼ਬਾਤ ਬਿਆਨ ਕੀਤੇ ਨੇ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਮਾਂ ਬਾਪ ਦਾ ਘਰ ਛੱਡ ਕੇ ਜਦੋਂ ਲੜਕੀ ਆਪਣੇ ਵਿੱਚ ਜਾਂਦੀ ਏ ਤੇ ਉਸ ਨੂੰ ਕਿਸ ਤਰ੍ਹਾਂ ਉਹ ਯਾਦਾਂ ਬਚਪਨ ਦੀਆਂ, ਜਵਾਨੀ ਦੀਆਂ ਆਉਂਦੀਆਂ ਵਾ ਤੇ ਉਹ ਲੱਭਦੀ ਉਹ ਸਵਰਗ। ਇਹ ਸਾਰਾ ਕੁਝ ਇਸ ਕਵਿਤਾ ਦੇ ਵਿੱਚ ਬਿਆਨ ਕੀਤਾ ਗਿਆ। ਜਦੋਂ ਅਸੀਂ ਕਾਵਿ ਟੋਟੇ ਕਿਸੇ ਦੇ ਵੀ ਪ੍ਰਸੰਗ ਸਹਿਤ ਵਿਆਖਿਆ ਕਰਨੀ ਆ, ਸਭ ਤੋਂ ਪਹਿਲਾਂ ਅਸੀਂ ਕਾਵਿ ਟੋਟਾ ਵੇਖਾਂਗੇ ਵੀ ਕਿੱਥੋਂ ਲੈ ਕੇ ਕਿੱਥੋਂ ਤੱਕ ਆ। ਪਹਿਲੀ ਸਤਰ ਤੇ ਅਖੀਰਲੀ ਸਤਰ ਲਾ ਕੇ ਵਿੱਚ ਬਿੰਦੀਆਂ ਪਾਵਾਂਗੇ ਕਿ ਇੱਥੋਂ ਸ਼ੁਰੂ ਹੁੰਦੀ ਹੈ ਤੇ ਇੱਥੇ ਖਤਮ ਹੁੰਦੀ ਹੈ। ਫਿਰ ਅਸੀਂ ਉਹਦੇ ਅਰਥ ਕਰ ਲੱਭਾਂਗੇ ਵਿੱਚੋਂ ਔਖੇ ਸ਼ਬਦਾਂ ਦੇ ਅਰਥ, ਤੇ ਉਸ ਤੋਂ ਬਾਅਦ ਅਸੀਂ ਉਹਦੀ ਪ੍ਰਸੰਗ ਦੱਸ ਕੇ ਤੇ ਵਿਆਖਿਆ ਕਰਾਂਗੇ।
ਸ਼ੁਰੂ ਕਰਦੇ ਹਾਂ ਕਵਿਤਾ। ਬੀਤ ਗਿਆ ਦਿਨ ਬੀਤ ਗਿਆ, ਜਿਉਂ ਕੱਤਿਆ ਤੁੰਬਿਆ ਹੰਢ ਗਿਆ, ਇੱਕ ਰੂੰ ਦਾ ਗੋੜਾ। ਜਿੱਥੇ ਸੁਪਨੇ ਕਈ ਬਣਾਏ ਸੀ, ਅੱਜ ਆਪੂ ਸੁਪਨਾ ਬਣ ਗਿਆ ਅੰਮੜੀ ਦਾ ਵਿਹੜਾ। ਇਹ ਬਾਦਸ਼ਾਹੀ ਅਸਮਾਨੀ ਸੀ, ਜਿਹਦਾ ਬਾਬਲ ਰਾਜਾ ਸੀ ਤੇ ਅੰਮੀ ਰਾਣੀ ਸੀ। ਭਾਵੇਂ ਲੱਭਾ ਪਲੰਘ ਨਵਾਰੀ ਸੀ ਜਾਂ ਮੰਜੀ ਸਿਰਫ ਅਲਾਣੀ ਸੀ, ਭਾਵੇਂ ਮੱਖਣ ਪੇੜੇ ਰੁਲਦੇ ਸਨ, ਭਾਵੇਂ ਸੁੱਕਰ ਟੁੱਕਰ ਪਾਣੀ ਸੀ, ਪਰ ਖੁੱਲ੍ਹ ਖੁੱਲ੍ਹੀ ਅਣਮੁੱਲੀ ਸੀ ਜਿਹੜੀ ਸਮਾਣੀ ਸੀ। ਇਸ ਦੇ ਵਿੱਚ ਅਸੀਂ ਪਹਿਲੀ ਸਤਰ ਬੀਤ ਗਿਆ ਦਿਨ ਬੀਤ ਗਿਆ ਜਿਹੜੀ ਬਾਦਸ਼ਾਹੀ ਅਸਮਾਨੀ ਸੀ, ਪਹਿਲੀ ਸਤਰ ਲਿਖਤੀ ਤੇ ਜਿਹੜੀ ਬਾਦਸ਼ਾਹੀ ਅਸਮਾਨੀ ਸੀ ਅਖੀਰਲੀ ਸਤਰ ਲਿਖਤੀ, ਵਿੱਚ ਬਿੰਦੀਆਂ ਪਾਤੀਆਂ। ਜਾਣੀ ਕਿ ਇੱਥੋਂ ਕਾਵਿ ਟੋਟਾ ਸਾਡਾ ਸ਼ੁਰੂ ਹੋਇਆ ਤੇ ਇੱਥੋਂ ਤੱਕ ਅਸੀਂ ਇਸ ਦੀ ਵਿਆਖਿਆ ਕਰਨੀ ਹੈ। ਹੁਣ ਵਾਰੀ ਆ ਜਾਂਦੀ ਔਖੇ ਸ਼ਬਦਾਂ ਦੀ। ਗੋੜਾ ਹੁੰਦਾ ਰੂੰ ਦੀ ਪੂਣੀ, ਪੂਣੀ ਜਿਹੜੀ ਆਪਾਂ ਰੂੰ ਤੋਂ ਬਣਾਉਂਦੇ ਆ ਪੂਣੀ ਦੀ, ਬਿਨਾਂ ਕਿਸੇ ਵਿਛਾਉਣੇ ਤੋਂ, ਕਿਸੇ ਕਿਸਮ ਦਾ ਕੋਈ ਵਿਛਾਉਣਾ ਉੱਪਰ ਬਿਸਤਰਾ ਨਹੀਂ ਵਿਛਿਆ। ਹੁਣ ਅੱਗੇ ਅਸੀਂ ਇਹਦਾ ਪ੍ਰਸੰਗ ਲਿਖਦੇ ਹਾਂ ਕਿ ਇਹ ਕਾਵਿ ਟੋਟਾ ਸਾਡੀ ਪੰਜਾਬੀ ਦੀ ਪਾਠ ਪੁਸਤਕ ਅੱਠਵੀਂ ਜਮਾਤ ਵਿਚਲੀ ਕਵਿਤਾ ਅੰਮੜੀ ਦਾ ਵਿਹੜਾ ਨੂੰ ਕੌਮਿਆਂ 'ਚ ਲਿਖਣਾ, ਵਿਚਲੇ ਕਵੀ ਅੰਮ੍ਰਿਤਾ ਪ੍ਰੀਤਮ ਜੀ ਦੀ ਜੀ ਕਵਿਤਾ ਵਾ ਲਿਆ ਗਿਆ ਹੈ। ਇਸ ਵਿੱਚ ਉਹਨਾਂ ਨੇ ਔਰਤ ਦੇ ਜਜ਼ਬਾਤਾਂ ਨੂੰ ਬਿਆਨ ਕੀਤਾ ਕਿ ਕਿਸ ਤਰ੍ਹਾਂ ਉਹ ਆਪਣਾ ਘਰ ਪਰਿਵਾਰ ਜਿਹੜਾ ਪੇਕਿਆਂ ਦਾ ਛੱਡ ਕੇ ਸਹੁਰੇ ਪਰਿਵਾਰ ਨੂੰ ਅਪਣਾਉਂਦੀ ਆ ਤੇ ਕਿਹੜੀਆਂ-ਕਿਹੜੀਆਂ ਯਾਦਾਂ ਜਿਹੜੀਆਂ ਉਹਨੂੰ ਉਹ ਸਵਰਗ ਜਿਹੜਾ ਵਾ ਭੁੱਲ। ਹੁਣ ਅਸੀਂ ਇਸ ਦੀ ਵਿਆਖਿਆ ਕਰਦੇ ਹਾਂ। ਬੀਤ ਗਿਆ ਦਿਨ ਬੀਤ ਗਿਆ, ਕਹਿੰਦੇ ਕਿ ਉਹ ਦਿਨ ਬੀਤ ਗਿਆ ਜਿੱਥੇ ਮੈਂ ਕੱਤਦੀ ਸਾਂ, ਟੁੰਬਦੀ ਸਾਂ, ਹੰਢਾਉਂਦੀ ਸਾਂ ਤੇ ਇੱਕ ਰੂੰ ਦੀ ਪੂਣੀ ਦੀ ਤਰ੍ਹਾਂ ਜਿਹੜਾ ਸੀ ਉਹ ਜਿਸ ਤਰ੍ਹਾਂ ਪੂਣੀ ਕੱਤ ਕੇ ਧਾਗਾ ਬਣ ਜਾਂਦਾ, ਉਸ ਤਰ੍ਹਾਂ ਮੇਰਾ ਦਿਨ ਜਿਹੜਾ ਪੁਰਾਣਾ ਸਮਾਂ ਲੰਘ ਗਿਆ। ਉੱਥੇ ਮੇਰੇ ਕਈ ਸੁਪਨੇ ਮੈਂ ਬਣਾਏ ਸੀ ਤੇ ਅੱਜ ਮੇਰਾ ਉਹ ਸੁਪਨਾ, ਸਾਰਾ ਕੁਝ ਮੇਰਾ ਸੁਪਨਾ ਬਣ ਗਿਆ। ਅੰਮੜੀ ਦਾ, ਉਸ ਮਾਤਾ ਦਾ ਵਿਹੜਾ, ਜਿਸ ਵਿਹੜੇ ਦਾ ਬਾਦਸ਼ਾਹ ਮੇਰਾ ਪਿਤਾ ਰਾਜਾ ਸੀ ਤੇ ਮੇਰੀ ਮਾਤਾ ਰਾਣੀ ਸੀ। ਭਾਵੇਂ ਨਵਾਰੀ ਪਲੰਘ ਤੇ ਭਾਵੇਂ ਲਾਣੀ ਮੰਜੀ ਬਿਨਾਂ ਕਿਸੇ ਬਿਸਤਰ ਤੋਂ ਸੀ, ਭਾਵੇਂ ਮੱਖਣ ਪੇੜੇ ਖਾਂਦੇ ਸੀ ਤੇ ਭਾਵੇਂ ਸੁੱਕਾ ਟੁੱਕਰ ਖਾਂਦੇ ਸੀ, ਪਰ ਮਨ ਦੀ ਖੁਸ਼ੀ ਦੇ ਵਿੱਚ ਬਾਦਸ਼ਾਹਾਂ ਵਰਗੀ ਜ਼ਿੰਦਗੀ ਖੁੱਲ੍ਹੀ ਡੁੱਲੀ ਬਤੀਤ ਕਰਦੇ ਸੀ। ਇਹ ਅਸੀਂ ਪਹਿਲੇ ਕਾਵਿ ਟੋਟੇ ਦਾ ਪ੍ਰਸੰਗ ਤੇ ਵਿਆਖਿਆ ਕੀਤੀ। ਅੱਗੇ ਵੇਖੋ, ਜਿੱਥੇ ਖੇਨੂੰ ਗੀਟੇ ਖੇਡ ਖੇਡ ਬੇਫਿਕਰੀ ਚਾਦਰ ਤਾਣੀ ਸੀ, ਪਿੱਪਲ ਦੀਆਂ ਪੀਂਘਾਂ ਝੂਟ ਝੂਟ ਜਿੱਥੇ ਚੜ੍ਹੀ ਅਖੀਰ ਜਵਾਨੀ ਸੀ।
ਜਿੱਥੇ ਸਾਈਆਂ ਭੋਰੇ ਬੈਠ ਬੈਠ ਕੇ ਗਾਂਦਿਆਂ ਰਾਤ ਲੰਘਾਣੀ ਸੀ। ਲੋਹੜੇ ਦੀ ਘੂਕਰ ਚਰਖੇ ਦੀ, ਲੋਹੜੇ ਦੀ ਚੜ੍ਹੀ ਜਵਾਨੀ ਨੀ, ਅਸਾਂ ਸੌਣ ਹੁਲਾਰਿਓਂ ਝੂਮ ਝੂਮ ਮੋਰਾਂ ਨਾਲ ਸ਼ਰਤ ਲਗਾਣੀ ਨੀ, ਤੇ ਪੀਂਘ ਹੁਲਾਰੇ ਚਾੜ੍ਹ ਚਾੜ੍ਹ ਅਸਮਾਨ ਨਾਲ ਛੁਆਣੀ ਨੀ। ਜਿੱਥੇ ਚੰਨਾ ਵਾਂਗਰ ਦਿਸਦਾ ਸੀ ਤੇ ਫੁੱਲਾਂ ਵਾਂਗੂ ਹੱਸਦਾ ਸੀ ਖੁਸ਼ੀਆਂ ਦਾ ਖੇੜਾ। ਕਿਤੇ ਮੈਂ ਉਸ ਵਿਹੜੇ ਵਸਦੀ ਸਾਂ, ਅੱਜ ਮੇਰੇ ਸੀਨੇ ਵਸਦਾ ਨੀ ਅੰਮੜੀ ਦਾ ਵਿਹੜਾ। ਇਹਦੇ ਵਿੱਚ ਵੀ ਅਸੀਂ ਪਹਿਲੀ ਸਤਰ ਪਿੱਪਲ ਦੀਆਂ ਪੀਂਘਾਂ ਝੂਟ ਝੂਟ ਅੰਮੜੀ ਦਾ ਵਿਹੜਾ ਜਿਹੜਾ ਵਾ ਉਹ ਕਰ ਲੈਣਾ, ਵਿੱਚ ਬਿੰਦੀਆਂ ਪਾ ਦੇਣੀਆਂ ਤੇ ਫਿਰ ਅਸੀਂ ਇਸ ਤੇ ਜਿਹੜਾ ਵਾ ਪ੍ਰਸੰਗ ਲਿਖਣਾ। ਔਖੇ ਸ਼ਬਦ ਦੇ ਵਿੱਚ ਵੇਖੋ, ਜਿਹੜਾ ਵਾ ਭੋਰਾ ਹੁੰਦਾ ਜਿੱਥੇ ਕਿ ਸਾਈਂ ਪਹਿਲੋਂ ਕਿਸੇ ਗੁਫਾ ਦੇ ਵਿੱਚ ਬੈਠ ਕੇ ਪਰਮਾਤਮਾ ਦਾ ਨਾਂ ਲੈਂਦੇ ਸੀ। ਇਸੇ ਤਰ੍ਹਾਂ ਝੂਮ ਝੂਮਣਾ, ਖੁਸ਼ੀ ਨਾਲ ਜਿਹੜਾ ਵਾ ਨੱਚਣਾ ਟੱਪਣਾ। ਤੇ ਹੁਣ ਅਸੀਂ ਇਸ ਦਾ ਪ੍ਰਸੰਗ ਲਿਖ ਕੇ ਤੇ ਅੱਗੋਂ ਇਸ ਦੀ ਵਿਆਖਿਆ ਕਰਦੇ ਹਾਂ ਕਿ ਉਹ ਘਰ, ਉਹ ਵਿਹੜਾ, ਉਹ ਆਲਾ ਦੁਆਲਾ ਜਿੱਥੇ ਕਿ ਅਸੀਂ ਪੀਂਘਾਂ ਝੂਟਦੇ ਸਾਂ ਤੇ ਪੀਂਘਾਂ ਝੂਟਦਿਆਂ ਜਵਾਨੀ ਚੜ੍ਹੀ, ਉਹ ਜਗ੍ਹਾ ਜਿੱਥੇ ਕਿ ਸਾਈਂ ਦੇ ਭੋਰੇ ਵਿੱਚ ਬੈਠ ਕੇ ਗੀਤ ਗਾਉਣ ਦੀ ਆਵਾਜ਼ ਆਉਂਦੀ ਸੀ ਤੇ ਫਿਰ ਸ਼ਾਮ ਨੂੰ ਚਰਖੇ ਦੀ ਕੂਕ, ਚਰਖੇ ਦੀ ਜਿਹੜੀ ਆ ਮਿੱਠੀ ਮਿੱਠੀ ਕੂਕ ਸੁਣਦੀ ਸੀ ਤੇ ਉਹਦੇ ਨਾਲ ਅਸੀਂ ਨੱਚਦੇ ਟੱਪਦੇ ਗਾਉਂਦੇ ਸਾਂ। ਤੇ ਅਸਾਂ ਸਾਉਣ, ਜਿਹੜਾ ਸਾਉਣ ਦੇ ਮਹੀਨੇ ਦੇ ਵਿੱਚ ਉਹ ਹੁਲਾਰੇ ਆਉਂਦੇ ਸੀ ਜਦੋਂ ਅਸੀਂ ਪੀਂਘਾਂ ਅਸਮਾਨੀ ਚਾੜ੍ਹ ਦਿੰਦੇ ਸਾਂ ਤੇ ਚੰਨਾ ਚੰਨ ਜਿਸ ਤਰ੍ਹਾਂ ਚਮਕਦਾ ਵਾ, ਇਸੇ ਤਰ੍ਹਾਂ ਫੁੱਲਾਂ ਵਾਂਗੂ ਸਾਡਾ ਜਿਹੜਾ ਸੀਗਾ ਖੁਸ਼ੀਆਂ ਦਾ ਖੇੜਾ ਦਿਸਦਾ ਸੀ। ਕਦੇ ਆਂਦੇ ਕਿ ਮੈਂ ਉਸ ਵਿਹੜੇ ਵਿੱਚ ਵਸਦੀ ਸਾਂ ਤੇ ਹੁਣ ਉਹ ਸਾਰੀਆਂ ਯਾਦਾਂ ਮੇਰੇ ਸੀਨੇ ਵਿੱਚ ਵਸਦੀਆਂ ਅੰਮੜੀ ਦੇ ਵਿਹੜੇ ਦੀ। ਹੁਣ ਵੇਖੋ ਅਗਲਾ ਜਿਹੜਾ ਕਾਵਿ ਟੋਟਾ ਵਾ, ਉਸ ਸੰਝ ਦਾ ਪੈਣਾ ਨੀ, ਅਸਾਂ ਇਕੱਠੇ ਹੋਣਾ ਨੀ, ਦਾਦੀ ਦੇ ਮੰਜੇ ਦੇ ਚਗਿਰਦੇ ਭੌਣਾ ਨੀ, ਉਹਨੂੰ ਨੀਂਦਰ ਆਣੀ ਨੀ, ਅਸਾਂ ਖੱਪ ਮਚਾਉਣੀ ਨੀ, ਉਸ ਨਾ ਨਾ ਕਹਿਣੀ ਨੀ, ਅਸਾਂ ਹਾਂ ਹਾਂ ਕਹਿਣੀ ਨੀ, ਉਸ ਚੁੱਪ ਕਰਾਣਾ ਨੀ, ਅਸਾਂ ਰੌਲਾ ਪਾਣਾ ਨੀ, ਉਹਦੀ ਨਾਂਹ ਨਾ ਮੁੱਕਣੀ ਨੀ, ਅਸਾਂ ਆਖਰ ਨੀ ਤੇ ਆਖਰ ਦਾਦੀ ਤੋਂ ਅਸਾਂ ਹਾਰ ਮਨਾਉਣੀ ਨੀ, ਥੋੜ੍ਹਾ ਜਿਹਾ ਰੁੱਸ ਕੇ ਤੇ ਥੋੜ੍ਹਾ ਜਿਹਾ ਹੱਸ ਕੇ ਤੇ ਉਸ ਬਾਤ ਸੁਣਾਉਣੀ ਨੀ, ਕੋਈ ਕਹਾਣੀ ਪਾਉਣੀ ਨੀ। ਅੱਜ ਕਿੱਥੇ ਵੇ ਉਹ ਸਵਰਗ, ਜੋ ਲੱਭਿਆ ਵੀ ਤੇ ਖੋਇਆ ਵੀ, ਹੁਣ ਦੱਸੇ ਕਿਹੜਾ। ਕਦੇ ਸਾਨੂੰ ਕਹਾਣੀਆਂ ਪਾਉਂਦਾ ਸੀ, ਅੱਜ ਆਪ ਕਹਾਣੀ ਹੋਇਆ ਨੀ ਅੰਮੜੀ ਦਾ ਵਿਹੜਾ। ਹੁਣ ਉਸੇ ਤਰ੍ਹਾਂ ਹੀ ਅਸੀਂ ਪਹਿਲੀ ਸਤਰ ਲਿਖ ਕੇ ਉਹ ਸੰਝ ਦਾ ਪੈਣਾ ਨੀ ਤੇ ਅੰਮੜੀ ਦਾ ਵਿਹੜਾ, ਅਖੀਰ ਦੇ ਵਿਚਕਾਰ ਬਿੰਦੀਆਂ ਪਾ ਦੇਣੀਆਂ, ਜਾਣੀ ਕਿ ਇੱਥੋਂ ਸਾਡਾ ਕਾਵਿ ਟੋਟਾ ਸ਼ੁਰੂ ਹੋਇਆ ਤੇ ਇੱਥੇ ਜਾ ਕੇ ਹੋ ਗਿਆ। ਉਸੇ ਤਰ੍ਹਾਂ ਪ੍ਰਸੰਗ ਲਿਖਣਾ। ਕਾਵਿ ਟੋਟਾ ਸਾਡੀ ਪੰਜਾਬੀ ਦੀ ਅੱਠਵੀਂ ਜਮਾਤ ਦੀ ਪੰਜਾਬੀ ਵਿਚਲੇ ਕਵੀ ਅੰਮ੍ਰਿਤਾ ਪ੍ਰੀਤਮ ਜੀ ਦੀ ਕਵਿਤਾ ਅੰਮੜੀ ਦਾ ਵਿਹੜਾ। ਕਵੀ ਦਾ ਨਾਂ, ਕਵਿਤਾ ਦਾ ਨਾਂ ਵਿੱਚੋਂ ਲਿਆ ਗਿਆ ਹੈ। ਇਸ ਵਿੱਚ ਅੰਮ੍ਰਿਤਾ ਪ੍ਰੀਤਮ ਜੀ ਨੇ ਉਹਨਾਂ ਜਜ਼ਬਾਤਾਂ ਨੂੰ, ਉਹਨਾਂ ਭਾਵਾਂ ਨੂੰ ਬਿਆਨ ਕੀਤਾ ਜਿਹੜੇ ਕਿ ਉਹਨਾਂ ਨੇ ਆਪਣੇ ਦਿਲ ਵਿੱਚ ਮਹਿਸੂਸ ਕੀਤੇ ਅੰਮੜੀ ਦੇ ਵਿਹੜੇ ਦੇ ਪ੍ਰਤੀ। ਹੁਣ ਅਸੀਂ ਇਸ ਦੀ ਵਿਆਖਿਆ ਕਰਨੀ ਆ ਤੇ ਅਰਥ ਸਭ ਤੋਂ ਪਹਿਲਾਂ ਵੇਖ ਲਈਏ। ਸੰਝ ਹੁੰਦੀ ਤਰਕਾਲਾਂ ਜਾਂ ਸ਼ਾਮ ਦਾ ਸਮਾਂ ਤੇ ਭੌਣਾ ਹੁੰਦਾ ਵਾ ਚਾਰ ਚੁਫੇਰੇ, ਚੌਗਿਰਦਾ ਹੁੰਦਾ ਚਾਰ ਚੁਫੇਰੇ ਘੁੰਮਣਾ। ਹੁਣ ਇਹਦੇ ਵਿੱਚ ਅਸੀਂ ਵਿਆਖਿਆ ਕਰਦੇ ਹਾਂ ਕਿ ਤਰਕਾਲਾਂ ਦਾ ਸਮਾਂ ਹੋਣਾ, ਅਸੀਂ ਸਾਰਿਆਂ ਨੇ ਇਕੱਠੇ ਹੋ ਜਾਣਾ, ਦਾਦੀ ਦੇ ਮੰਜੇ ਦੇ ਦੁਆਲੇ ਦੁਆਲੇ ਘੁੰਮਣਾ। ਉਹਨਾਂ ਨੂੰ ਨੀਂਦ ਆਉਂਦੀ ਹੋਣੀ ਤੇ ਅਸਾਂ ਰੌਲਾ ਪਾਉਣਾ ਸ਼ੁਰੂ ਕਰ ਦੇਣਾ ਵੀ ਕਿ ਸਾਨੂੰ ਕਹਾਣੀ ਸੁਣਾਓ, ਕਹਾਣੀ ਸੁਣਾਓ। ਉਹਨਾਂ ਨਾ ਨਾ ਕਹਿਣੀ ਤੇ ਅਸਾਂ ਹਾਂ ਕਰਾਉਣ ਦੀ ਕੋਸ਼ਿਸ਼ ਕਰਨੀ। ਉਹਨਾਂ ਚੁੱਪ ਕਰਾਉਣਾ ਰੌਲਾ ਪਾਉਣ ਤੋਂ ਤੇ ਅਸੀਂ ਹੋਰ ਰੌਲਾ ਪਾਉਣਾ। ਉਹਨਾਂ ਨਾ ਉਹਨਾਂ ਦੀ ਨਾ ਨਾ ਮੁੱਕਣੀ ਤੇ ਅਸਾਂ ਹੋਰ ਆਖਰ ਚੁੱਕਣੀ, ਹੋਰ ਰੌਲਾ ਪਾਉਣਾ। ਤੇ ਅਖੀਰ 'ਚ ਦਾਦੀ ਨੇ ਮੰਨ ਜਾਣਾ ਤੇ ਉਹਨਾਂ ਦੀ ਉਹਨਾਂ ਨੇ ਹਾਰ ਮੰਨ ਲੈਣੀ ਤੇ ਥੋੜ੍ਹਾ ਜਿਹਾ ਰੁੱਸ ਕੇ ਫਿਰ ਹੱਸ ਕੇ ਉਹਨਾਂ ਨੇ ਕਹਾਣੀ ਸੁਣਾਉਣੀ ਤੇ ਉਹ ਕਹਾਣੀ ਪਾਉਣੀ ਸ਼ੁਰੂ ਕਰ ਦੇਣੀ ਤੇ ਅਸੀਂ ਬੜੇ ਸ਼ੌਂਕ ਨਾਲ ਆਲੇ ਦੁਆਲੇ ਹੋ ਕੇ ਉਹ ਕਹਾਣੀ ਸੁਣਨੀ ਸ਼ੁਰੂ ਕਰ ਦੇਣੀ। ਅਖੀਰ 'ਚ ਕਵਿੱਤਰੀ ਪੁੱਛਦੀ ਕਿ ਉਹ ਉਹ ਸਵਰਗ ਕਿੱਥੇ ਗਿਆ? ਸਾਨੂੰ ਹੁਣ ਕੌਣ ਦੱਸੇ ਕਿ ਜਿਹੜਾ ਅਸੀਂ ਲੱਭਿਆ ਵੀ ਸੀ ਤੇ ਸਾਡਾ ਗਵਾਚ ਵੀ ਗਿਆ ਸਵਰਗ। ਜਿਹੜਾ ਕਹਾਣੀਆਂ ਪਾਉਂਦਾ ਸੀ ਤੇ ਅੱਜ ਆਪ ਇੱਕ ਕਹਾਣੀ ਗਵਾਚ ਗਿਆ। ਅੰਮੜੀ ਦਾ ਵਿਹੜਾ। ਕਵਿੱਤਰੀ ਨੇ ਇੱਕ ਪਾਸੇ ਆਪਣੇ ਜਜ਼ਬਾਤਾਂ ਨੂੰ ਵੀ ਦੱਸਿਆ, ਦੂਜੇ ਪਾਸੇ ਜਿਹੜਾ ਸਾਡੇ ਸੋਚ ਬਦਲ ਰਹੀ ਆ, ਜਿਹੜਾ ਅਸੀਂ ਮੀਡੀਆ ਦੇ ਮੁਤਾਬਕ ਅਸੀਂ ਹੋਰ ਕਿਸੇ ਪਾਸੇ ਨੂੰ ਤੁਰ ਪਏ ਹਾਂ, ਉਹਨਾਂ ਚੀਜ਼ਾਂ ਨੂੰ ਯਾਦ ਵੀ ਕੀਤਾ ਤੇ ਸਾਡੀ ਜਿਹੜੀ ਪੀੜ੍ਹੀ ਆ, ਬੱਚੇ ਆ, ਉਹਨਾਂ ਦੀ ਵੀ ਰਹਿਨੁਮਾਈ ਕੀਤੀ ਕਿ ਸਾਨੂੰ ਉਹ ਚੀਜ਼ਾਂ ਜਿਹੜੀਆਂ ਆਪਣੇ ਸਾਹਿਤ ਦੀਆਂ ਕਿਤਾਬਾਂ, ਸਾਹਿਤ ਦੀਆਂ ਜਾਂ ਸਾਡੇ ਸੱਭਿਆਚਾਰ ਦੀਆਂ ਜਿਹੜੀਆਂ ਰਿਵਾਜ ਸੀ ਜਾਂ ਜੋ ਸਾਡਾ ਰਹਿਣ ਸਹਿਣ ਸੀ, ਉਹਨੂੰ ਹਮੇਸ਼ਾ ਹੀ ਚੇਤੇ ਰੱਖਣਾ ਚਾਹੀਦਾ ਹੈ। ਇਹਨਾਂ ਗੱਲਾਂ ਨੂੰ ਵੀ ਉਹਨਾਂ ਨੇ ਬਿਆਨ ਕੀਤਾ। ਹੁਣ ਇਸ ਕਵਿਤਾ ਵਿੱਚ ਬਚਪਨ ਦੀਆਂ ਕਿਹੜੀਆਂ-ਕਿਹੜੀਆਂ ਮੌਜਾਂ ਤੇ ਖੁਸ਼ੀਆਂ ਦਾ, ਮੌਜਾਂ ਜਿਹੜੀਆਂ ਹੱਸਣਾ, ਕੁੱਦਣਾ, ਨੱਚਣਾ, ਟੱਪਣਾ, ਗੀਟੇ ਖੇਡਣਾ, ਇਹ ਸਾਰੀਆਂ ਬਚਪਨ ਦੀਆਂ ਜਿਹੜੀਆਂ ਖੁਸ਼ੀਆਂ ਸੀਗੀਆਂ, ਪੀਂਘਾਂ ਝੂਟਣਾ, ਇਹਨਾਂ ਨੂੰ ਉਹਨਾਂ ਨੇ ਆਪਣੀ ਕਵਿਤਾ ਦੇ ਵਿੱਚ ਬਿਆਨ ਕੀਤਾ। ਅੱਗੇ ਵੇਖੋ ਪ੍ਰਸ਼ਨ ਆ, ਇਸ ਕਵਿਤਾ ਵਿੱਚ ਕੁੜੀਆਂ ਦੇ ਪੀਂਘਾਂ ਝੂਟਣ ਤੇ ਚਰਖਾ ਕੱਤਣ ਦਾ ਦ੍ਰਿਸ਼ ਵਰਣਨ ਕਰੋ। ਜਦੋਂ ਪੀਂਘਾਂ ਚੜਾਉਣੀਆਂ, ਅਸਮਾਨ ਤੱਕ ਛੂਹਣੀਆਂ, ਪੀਂਘਾਂ ਛੂਹ ਜਾਂਦੀਆਂ ਸੀ ਤੇ ਜਦੋਂ ਖੁਸ਼ੀ ਦੇ ਵਿੱਚ ਆਣ ਕੇ ਚਰਖਾ ਕੱਤਣਾ ਤੇ ਚਰਖੇ ਦੀ ਘੂਕ ਦੇ ਨਾਲ ਗਾਉਣਾ, ਨੱਚਣਾ, ਟੱਪਣਾ। ਇਸ ਤਰ੍ਹਾਂ ਦੇ ਅਸੀਂ ਅਰਥ ਵੀ ਕਰ ਸਕਦੇ ਹਾਂ ਤੇ ਇਹਦੇ ਜਿਹੜੇ ਆ ਪ੍ਰਸ਼ਨਾਂ ਦੇ ਉੱਤਰ ਵੀ ਦੇ ਸਕਦੇ ਹਾਂ, ਸਿਰਫ ਗੌਰ ਨਾਲ ਜਿਹੜੀ ਆ ਸਾਰੀ ਕਵਿਤਾ ਪੜ੍ਹੀ ਜਾਵੇ। ਇਸੇ ਤਰ੍ਹਾਂ ਅਸੀਂ ਇਸ ਜਿਹੜੀ ਕਵਿਤਾ ਵਾ, ਇਹਦੇ ਸ਼ੁਰੂ ਵਿੱਚ ਜੋ ਤੁਹਾਨੂੰ ਦਿਖਾਏ ਆ ਭਾਵ ਚਰਖੇ ਦੇ, ਉਹ ਸਾਡਾ ਸਾਰਾ ਸੱਭਿਆਚਾਰ ਹੈ, ਸਾਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ। ਧੰਨਵਾਦ।